ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਅਰਦਾਸ ਸਿਕਉ ਓੰਕਾਰ ਸੇ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤ ਜੀ ਸਹਾਇ ਵਾਹਿਗੁਰੂ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤ ਜੀ ਸਮਰਕਾਹ ਗੁਰੂਆਂ ਕੋਲ ਇਤਿ ਆਏ ਫਿਰੰਗਦੁਰ ਤੇ ਅਮਰਦਾਸ ਸ੍ਰੀ ਅਮਰਦਾਸ ਸਵਾਮੀ ਸਹਾਇ ਹਰਿ ਗੁਰ ਗੋਬਿੰਦ ਨਾਥ ਸੰਗਤ ਸ੍ਰੀ ਹਰਿਦਾਇ ਸ਼੍ਰੀ ਹਰਿਕ੍ਰਿਸ਼ਨ ਜੀ ਤੇ ਆਈ ਹੈ ਜਿਸ ਰਿਠੇ ਸਭ ਤੋਂ ਜਾਏ ਗੁਰ ਤੇਗ ਬਹਾਦਰ ਸਮਰਿਆ ਕਰਣਾ ਉਹਨਾਂ ਦੇ ਅਵੇ ਤਾਈ ਸੋਖਿਆ ਹੁਣਾ ਜੀ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਸਹੀ ਹੁਣਾ ਜੀ ਸਹਾਇ ਦਸ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਪਾਠ ਦਰਸ਼ਨ ਲੋਦਾਰ ਦਾ ਧਿਆਨਤਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਤਿਗੁਰਾਂ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਹੱਟੀਆਂ ਜੱਤੀਆਂ ਤੁਕੀਆਂ ਜੁਨਾ ਨਾਮ ਜਪਿਆ ਬਣ ਸ਼ਕਿਆ ਦੇਖ ਚਲਾਈ ਤੇਗ ਵਾਹੀ ਦੇਖਣ ਕੇ ਅੰਡਟ ਕੀਤਾ ਜੀ ਤੇ ਨਾ ਪਿਆਰਾਂ ਤੇ ਪਿਆਰਾਂ ਦੀ ਪਵਿੱਤਰ ਨੇਕ ਕਮਾਈ ਦਾ ਧਿਆਨਤਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਬੋਪਰ ਲਹਾਏ ਚਰਖੜੀਆਂ ਤੇ ਚੜੇ ਤਨਾ ਆਰਿਆਂ ਨਾਲ ਜਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਦੇ ਹਾਰਿਆ ਸਿੱਖੀ ਕੇਸਾਂ ਸਾਹ ਸੁਆਸਨ ਸੰਗ ਨਿਵਾਹੀ ਤਨਾ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦ ਸਿੰਘ ਸੋਨੀਆਂ ਮਹਾਂਪੁਰਖਾਂ ਮਰਜੀਵੜੇ ਸਿੱਖਾਂ ਬੱਚਿਆਂ ਦੇ ਪੁੱਤਰ ਨੇ ਕਮਾਈ ਦਾ ਧੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸ਼ਰਵਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ ਨਾਮ ਚਿਤ ਆਵਨ ਦਾ ਸਤਿਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਤਿਆ ਰਿਆਇ ਤੋ ਦੇਵ ਤੇ ਇੱਕ ਪਤੇ ਵਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਏ ਕਾਲ ਕਤ ਵਾਹਿਗੁਰੂ ਆਪ ਜੀ ਕੇ ਸਿੱਖਾਂ ਨੂੰ ਬਖਸ਼ੋ ਨੀ ਸਿੱਖੀ ਦਾਣ ਕੇਸ ਦਾਣ ਰਹਿ ਦਾਮ ਸੋ ਦਾਣ ਪ੍ਰਸਾਦ ਅੰਦਨ ਅੰਦਨ ਸ੍ਰੀ ਅਮਰ ਸਰਸਤ ਜੀ ਦੇ ਦਰਸ਼ਨ ਸ਼ਨਾਣ ਤੋਂ ਸਪੀਅਰ ਲੈ ਬੰਦੇ ਜੁਗੋ ਜੁਗਾ ਟਲ ਤਮਕਾ ਜੈਕਾਰ ਖਾਲਸਾ ਜੀ ਸਭ ਬੋਲੋ ਜੀ ਵਾਹਿਗੁਰੂ ਆਪ ਜੀ ਕੇ ਸਿੱਖਾਂ ਦਾ ਮਾਨੀਵਾ ਮਤੁੱਜੀ ਮਰਬਤ ਤੇ ਰੱਖੇ ਆਪ ਕਾਲਪਤੂ ਵਾਹਿਗੁਰੂ ਜੀ ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਬੇਅੰਤ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਸਿੱਖ ਪੰਥ ਤੋਂ ਛੋੜਿਆ ਗਿਆ ਹੈ ਇਹਨਾਂ ਦੇ ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਧਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਨ ਮਾਨਿਆਂ ਦੇ ਮਨ ਸਤਿਗੁਰੂ ਨੇ ਤਾਣਿਆਂ ਦੇ ਤਨ ਸਤਿਗੁਰੂ ਨੇ ਉਟਿਆਂ ਦੀ ਓਟ ਸਤਿਗੁਰੂ ਧੰਨ ਗੁਰੂ ਨਾਨਕ ਦੇ ਮਹਾਰਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਗੁਰੂ ਬੰਸਾ ਮਹਾਰਾਜ へਕਾਲ ਪਕਵਾਂ ਜੀ ਜੀਉ ਆਪ ਜੀ ਕੇ ਪਾਕ ਪਤੁਰ ਕੇ ਸੱਚੇ ਚਰਨਾ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਦਾਤਾਰ ਪਾਤਸ਼ਾ ਆਤ ਜਾਨੀ ਜਾਨ ਸਮਰਾਤ ਦਾਤਾਰ ਪਾਤਸ਼ਾ ਹੋ ਪਾਤਸ਼ਾ ਜੀ ਉਦਮ ਮਤ ਪ੍ਰੋ ਅੰਤਰਜਾਮੀ ਜਿਉਂ ਪ੍ਰੇਰਣਾ ਤੇ ਕਰਣਾ ਦੇ ਮਹਾਂ ਬਾਕ ਉਸਾਰ ਪਾਤਸ਼ਾ ਜੀ ਆਪ ਜੀ ਕੇ ਦਰਕਰ ਦੇ ਸੇਵਕਾਂ ਨੂੰ ਉਦੋਂ ਫਰਾਲਾ ਬਖਸ਼ਿਸ਼ ਕੀਤਾ ਪਾਤਸ਼ਾਹ ਜੀ ਪਿਛਲੇ ਸਮੇਂ ਤੋਂ ਪਾਤਸ਼ਾਹ ਜੀਓ ਆਪ ਜੀ ਦੀ ਪਵਿੱਤਰ ਬਾਣੀ ਦੇ ਪਾਤਸ਼ਾਹ ਜੀ ਸ੍ਰੀ ਸਾਹਿਬ ਪਾਤਸ਼ਾਹ ਜੀ ਦੀ ਰਮਤਾ ਹੋਈ ਪਾਤਸ਼ਾਹ ਜੀਓ ਆਨਲਾਈਨ ਸੇਵਾ ਬੇਅੰਤ ਗੁਰਪ੍ਰਾਣ ਦੇ ਵਿੱਚ ਦੇਸ਼ ਅਤੇ ਵਿਦੇਸ਼ ਦੀਆਂ ਸੰਤਾਂ ਜੁੜ ਕੇ ਪਾਤਸ਼ਾਹ ਜੀਓ ਪਵਿੱਤਰ ਬਾਣੀ ਸਰਵਣ ਕਰ ਰਹੀਆਂ ਹਨ ਪਾਤਸ਼ਾਹ ਜੀਓ ਆਪ ਜੀ ਨੇ ਬਖਸ਼ਿਸ਼ ਕੀਤੀ ਬਾਣੀ ਆਪ ਤੋਂ ਮੱਧ ਭਾਗ ਪਹੁੰਚਿਆ ਦਾਤਾ ਜੀ ਕਿਰਪਾ ਕਰਨੀ ਆਪ ਤੋਂ ਮੱਧ ਤੱਕ ਜਿਨੀਆਂ ਵੀ ਸਿੱਖ ਸੰਤਾਂ ਮਾਈ ਭਾਈ ਵੀਰ ਬਜ਼ੁਰਗ ਪਾਤਸ਼ਾਹ ਜੀ ਪਵਿੱਤਰ ਬਾਣੀ ਪੜ ਸੁਣ ਰਹੇ ਹਨ ਪਾਤਸ਼ਾਹ ਜੀ ਕਿਰਪਾ ਕਰਿਓ ਸਰਵਤਨ ਦੀਆਂ ਹਾਜ਼ਰੀਆਂ ਕਰ ਪ੍ਰਵਾਨ ਕਰਿਓ ਬਾਣੀ ਪੜਦੇ ਆਂ ਸੇਵਾ ਕਰਦੇ ਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ ਆਪ ਬਖਸ਼ੰਤ ਪਿਤਾ ਹੋ ਕਿਰਪਾ ਕਰਕੇ ਬਖਸ਼ ਲੈਣਾ ਅਗੋਦ ਉਸਤ ਮਤਵਸ਼ਿਸ਼ ਕਰਨੀਦਾਰ ਘਰ ਨਾਲ ਜੋੜਨ ਦਾ ਅੰਦਰ ਕਰਦੀ ਸੇਵਾ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ ਦੇਸ਼ ਵਿਦੇਸ਼ ਵਿੱਚ ਬੇਟੀਆਂ ਸਿੱਖ ਸੰਗਤਾਂ ਦੇ ਸੀਸ ਤੇ ਮੇਰ ਭਰਿਆਂ ਤੱਕਣਾ ਕਾਰਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀ ਇਸੇ ਤਰ੍ਹਾਂ ਆਪਣੇ ਦਰਕਾਰ ਨਾਲ ਜੋੜ ਕੇ ਰੱਖਣਾ ਪਾਤਸ਼ਾਹ ਜੀ ਜਿਸ ਤਰ੍ਹਾਂ ਆਪ ਜੀ ਨੇ ਬਖਸ਼ਿਸ਼ ਕੀਤੀ ਹੈ ਪਾਤਸ਼ਾਹ ਜੀ ਆਤ ਤੋਂ ਮੱਧ ਭਾਗ ਤੱਕ ਪਾਤਸ਼ਾਹ ਜੀ ਇਹ ਨਿਰੰਤਰ ਸੇਵਾ ਪਾਤਸ਼ਾਹ ਜੀ ਆਪ ਜੀ ਨੇ ਲਈ ਹੈ ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਕਿਰਪਾ ਕਰਨੀ ਮੱਧ ਤੋਂ ਪਾਤਸ਼ਾਹ ਜੀ ਅੰਤ ਤੋ ਨਿਰਵਿਘਨਤਾ ਸਹਿਤ ਸੰਪੂਰਨਤਾ ਬਖਸ਼ਿਸ਼ ਕਰਨੀ ਸੇਵਾਦਾਰਾਂ ਦੇ ਸੀਸ ਤੇ ਮਿਹਰ ਪਰਿਆ ਹੱਥ ਰੱਖਣਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਰਾ ਪ੍ਰਸ਼ਾਦ ਹਾਜ਼ਰ ਹੈ ਪਾਤਸ਼ਾਹ ਪ੍ਰਵਾਨ ਹੋਵੇ ਪ੍ਰਵਾਨਿਆ ਸੰਗਤ ਵਿੱਚ ਵਰਤੇ ਜੋ ਜੀ ਸਕੇ ਸਮੁਖ ਵਾਹਿਗੁਰੂ ਵਾਹਿਗੁਰੂ ਨਾਮ ਜਪੇ ਕਰੋ ਕਿਰਪਾ ਲਾਹੇ ਕੁੰਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ ਪਾਤਸ਼ਾਹ ਜੀ ਅਤੇ ਮਦ ਭਾਗ ਤੋਂ ਅੱਗੇ ਬਾਣੀ ਆਰੰਭ ਕਰਨ ਦੀ ਆਗੇ ਬਖਸ਼ੋ ਸਹੀ ਪਿਆਰਿਆਂ ਦੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਜਿਤੇ ਆਵੇ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੀ ਭਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੋਲੇ ਈਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾਤੇ ਬੋਲੇ ਸੋ ਨਿਹਾਲ ਸਤਨਾਮ ਵਾਹਿਗੁਰੂ ਸਾਹਿਬ ਜੀਓ ਜੇਤਾ ਸਮੰਦ ਸਾਗਰ ਨੀਰ ਭਰਿਆ ਦਿੱਤੇ ਔਗਣ ਹਮਾਰੇ ਦਇਆ ਕਰਹੁ ਕਿਛ ਮੇਰੇ ਉਪਾਵੋ ਡੁੱਬਦੇ ਪੱਥਰ ਤਾਰੇ ਜੀਣਾ ਅਗਨ ਬਰਾਬਰ ਤਪੈ ਪੀਤਰ ਵਗੈ ਕਾਤੀ ਰਣਵਤ ਨਾਨਕ ਹੁਕਮ ਪਛਾਨੈ ਸੁਖ ਹੋਵੇ ਦਿਨ ਰਾਤੀ ਸੋ ਕਹੋ ਟਾਲ ਗੁਰ ਸੇਵੈ ਐ ਅਹਨ ਸੋ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਵਾਹਿਗੁਰੂ ਸਾਹਿਬ ਜੀਓ ਜੈਤ ਸ੍ਰੀ ਮਹੱਲਾ ਪੰਜਵਾ ਵਾਰ ਸਲੋਕਾਂ ਨਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ अंतः पूर्ण परमेश्वर है सिमरंत संत सर्वत्र रमणं नानक अगोना सुन जगदीश्वर है आदपूरण महदपूरण ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤ ਸੰਤ ਸਰਵ ਉੱਤਰ ਰਮਣੰ ਨਾਨਕ ਅਗੁਨਾ ਸੁਨ ਜਗਦੀਸ਼ਵਰ ਹੈ ਵੇਖਣਾ ਸੁਨਣਾ ਸੁਨਾਵਣੋ ਮਨਮਹਿ ਡ੍ਰਿੜੀਐ ਸਾਚ ਪੂਰ ਰਹਿਓ ਸਰਵਤਰਮਾ ਨਾਨਕ ਹਰ ਰੰਗ ਰਾਤ ਪਉੜੀ ਹਰ ਏਕ ਨਰੰਜਣ ਗਾਈਐ ਤਾਵੇ ਅੰਤਰ ਸੋਈ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ ਕਿਨ ਮਹਿ ਥਾਪ ਉਥਾਪਦਾ ਤਿਸ ਵेन ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸੇ ਆਪ ਬੁਝਾਏ ਸੋ ਗੁਜਸੀ ਨਿਰਮਲ ਜਨ ਸੋਈ ਕਿਨ ਮਹਿ ਥਾਪ ਉਥਾਪਦਾ ਜਿਸ ਵੇਨਾ ਨਹੀਂ ਕੋਈ ਕੰਡ ਬ੍ਰਹਮਾंड ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ